ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਵਿਖੇ ਐਥਲੈਟਿਕਸ ਮੀਟ ਦੇ ਮੁਕਾਬਲੇ ਕਰਵਾਏ ਗਏ। ਸਕੂਲ ਦੀ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਇਸ ਮੁਕਾਬਲੇ ਦੇ ਮੁੱਖ ਮਹਿਮਾਨ ਰਿਟਾਇਰਡ ਪੁਲਿਸ ਸੁਪਰਡੈਂਟ ਧਰਮਵੀਰ ਸਿੰਘ, ਅੰਤਰਰਾਸ਼ਟਰੀ ਵਾਲੀਬਾਲ ਖਿਡਾਰੀ, ਕੈਪਟਨ ਭਾਰਤੀ ਵਾਲੀਬਾਲ ਪੁਲਿਸ ਟੀਮ, ਜੋ ਕਿ ਹੁਣ ਪੰਜਾਬ ROCBAL ਅਤੇ 3A side volleyball ਦੇ ਪ੍ਰਧਾਨ ਹਨ। ਇਹਨਾਂ ਨੂੰ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ ਜੀਵਨ ਕਾਲ ਅਚੀਵਮੈਂਟ ਅਵਾਰਡ ਦਿੱਤਾ ਗਿਆ ਹੈ। ਜ਼ਿਲ੍ਹਾ ਸੰਗਰੂਰ ਵਿਖੇ ਮੰਗਲ ਸਿੰਘ ਵੱਲੋਂ ਅਤੇ ਸ਼੍ਰੀ ਬੱਦੋਵਾਲ ਖੇਡ ਮੇਲਾ ਜ਼ਿਲ੍ਹਾ ਲੁਧਿਆਣਾ ਵੱਲੋਂ ਅਵਾਰਡ ਦਿੱਤੇ ਗਏ ਨੇ। ਮੁੱਖ ਮਹਿਮਾਨ ਸਕੂਲ ਦੇ ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਅਤੇ ਮੈਨੇਜਿੰਗ ਡਾਇਰੈਕਟਰ ਅੰਮ੍ਰਿਤਪਾਲ ਕੌਰ ਢਿੱਲੋਂ ਵੀ ਸਾਲਾਨਾ ਸਪੋਰਟਸ ਦਿਵਸ ਤੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਸਾਰੇ ਵਿਦਿਆਰਥੀਆਂ ਵੱਲੋਂ ਮਾਰਚ ਪਾਸਟ ਕੀਤਾ ਗਿਆ। ਖੇਡਾਂ ਦੀ ਮਸ਼ਾਲ ਜਗਾ ਕੇ ਖਿਡਾਰੀਆਂ ਦੇ ਸਪੁਰਦ ਕੀਤੀ ਗਈ। ਮਹਿਮਾਨਾਂ ਦੇ ਸਵਾਗਤ ਵਿੱਚ ਵਿਦਿਆਰਥੀਆਂ ਦੇ ਵੱਲੋਂ ਐਥਲੈਟਿਕਸ ਡਾਂਸ ਵੀ ਪੇਸ਼ ਕੀਤਾ ਗਿਆ। ਖੇਡਾਂ ਵਿੱਚ 50 ਮੀਟਰ ਦੌੜ, 50 ਮੀਟਰ ਹਰਡਲ ਦੌੜ, 200 ਮੀਟਰ ਦੌੜ, 400 ਮੀਟਰ ਦੌੜ ਤੇ ਸ਼ਾਟ ਪੁੱਟ, ਡਿਸਕ ਥਰੋ, ਲੰਬੀ ਛਾਲ, ਉੱਚੀ ਛਾਲ ਤੇ ਰਿਲੇ ਆਦਿ ਦੇ ਮੁਕਾਬਲੇ ਕਰਵਾਏ ਗਏ। ਇਹਨਾਂ ਮੁਕਾਬਲਿਆਂ ਦੇ ਵਿੱਚ ਵਿਦਿਆਰਥੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜੇਤੂ ਵਿਦਿਆਰਥੀਆਂ ਨੂੰ ਮੌਕੇ ਤੇ ਸਨਮਾਨਿਤ ਕਰਕੇ ਹੌਸਲਾ ਅਫਜ਼ਾਈ ਕੀਤੀ ਗਈ। ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਮੈਨੇਜਮੈਂਟ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਪੜ੍ਹਾਈ ਦੇ ਨਾਲ-ਨਾਲ ਵਿਦਿਆਰਥੀਆਂ ਨੂੰ ਖੇਡਾਂ ਵਿੱਚ ਵੀ ਹਰ ਲੋੜੀਂਦੀ ਤੇ ਆਧੁਨਿਕ ਸਹੂਲਤਾਂ ਪ੍ਰਦਾਨ ਕਰਵਾਈਆਂ ਹਨ, ਤਾਂ ਜੋ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਹੋ ਸਕੇ। ਇਸ ਮੌਕੇ ਸਕੂਲ ਦਾ ਸਮੂਹ ਸਟਾਫ ਤੇ ਮੈਨੇਜਮੈਂਟ ਵੀ ਸ਼ਾਮਿਲ ਸਨ।
ਮੈਂ ਪਹਿਲਾਂ ਤਾਂ ਮੈਨੇਜਮੈਂਟ ਡਾਇਰੈਕਟਰ ਅੰਮ੍ਰਿਤਪਾਲ ਢਿੱਲੋਂ ਸਾਹਿਬ ਤੇ ਮੈਡਮ ਪੂਨਮ ਸ਼ਰਮਾ ਜੀ, ਉਹਨਾਂ ਦਾ ਬੇਟਾ ਢਿੱਲੋਂ ਸਾਹਿਬ ਦਾ ਕਰਨਵੀਰ ਸਿੰਘ ਜੀ ਤੇ ਸਾਰਾ ਸਟਾਫ ਬਹੁਤ ਵਧਾਈ ਦਾ ਪਾਤਰ ਆ, ਜਿਨ੍ਹਾਂ ਨੇ ਅੱਜ ਐਨੂਅਲ ਫੰਕਸ਼ਨ ਸਪੋਰਟ ਦੇ ਡੇ ਤੇ ਅੱਜ ਮੈਨੂੰ ਇੱਥੇ ਐਜ਼ ਏ ਚੀਫ ਗੈਸਟ ਬੁਲਾਇਆ ਤੇ ਮੈਂ ਸਾਰਾ ਮੈਨੇਜਮੈਂਟ ਦਾ, ਪ੍ਰਿੰਸੀਪਲ ਦਾ, ਢਿੱਲੋਂ ਸਾਹਿਬ ਦਾ, ਢਿੱਲੋਂ ਮਿਸ ਤੇ ਕਰਨਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਥੇ ਆ ਕੇ ਬਹੁਤ ਵਧੀਆ ਅੱਛਾ ਲੱਗਿਆ, ਬਹੁਤ ਡਿਸਿਪਲਨ ਦੇਖਣ ਨੂੰ ਮਿਲਿਆ, ਜਿੰਨਾ ਬੱਚਿਆਂ ਦੇ ਵਿੱਚ ਉਤਸ਼ਾਹ ਸੀ ਤੇ ਸਟਾਫ ਦੇ ਵਿੱਚ ਉਤਸ਼ਾਹ ਸੀ ਤੇ ਬਹੁਤ ਅੱਛਾ ਲੱਗਿਆ ਇੱਥੇ ਆ ਕੇ।
ਸਰ, ਸਟੂਡੈਂਟ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਸਟੂਡੈਂਟ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜਿੱਦਾਂ ਆਪਾਂ ਪੜ੍ਹਾਈ ਕਰਦੇ ਹਾਂ, ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵੀ ਬਹੁਤ ਜ਼ਰੂਰੀ ਹੈ। ਤੇ ਇਸ ਕਰਕੇ ਮੈਂ ਬੱਚਿਆਂ ਨੂੰ, ਸਾਰੇ ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਸਪੋਰਟਸ ਵੱਲ ਵੀ ਜ਼ਰੂਰ ਉਹਨਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ, ਸਪੋਰਟਸ ਵੱਲ ਵੀ ਬੱਚਿਆਂ ਦਾ ਉਹਨਾਂ ਨੂੰ ਟਾਈਮ ਕੱਢਣਾ ਚਾਹੀਦਾ। ਮੈਂ ਇਹੀ ਸਾਰੇ ਸਟੂਡੈਂਟ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ।
Thank you, sir.
ਅੱਜ ਸਾਡੀ ਜਿਹੜੀ ਸਾਲਾਨਾ ਸਪੋਰਟਸ ਮੀਟ ਹੁੰਦੀ ਹੈ, ਅੱਜ ਉਹ ਸਪੋਰਟ ਮੀਟ ਰੱਖੀ ਹੋਈ ਸੀਗੀ ਔਰ ਐਨੂਅਲ ਸਪੋਰਟਸ ਮੀਟ ਦੇ ਨਾਲ ਨਾਲ ਬੱਚਿਆਂ ਦੇ ਜਿਹੜੀਆਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀਗੀਆਂ, ਉਹ ਵੀ ਨਾਲ ਕੀਤੇ ਗਏ ਹੈਗੇ ਆ। ਤੇ ਅੱਜ ਦੇ ਲਈ ਮੈਂ ਇਹ ਕਹਿਣਾ ਚਾਹਾਂਗੀ, ਚਾਹੇ ਮੌਸਮ ਖਰਾਬ ਸੀ, ਪਰ ਫਿਰ ਵੀ ਮੇਰੇ ਸਕੂਲ ਦੇ ਟੀਚਰਸ ਨੇ, ਬੱਚਿਆਂ ਨੇ, ਸਾਡੀ ਪੂਰੀ ਟੀਮ ਨੇ ਇੰਨਾ ਜੋਸ਼ ਦਿਖਾਇਆ ਕਿ ਸਭ ਨੇ ਇਸ ਇਵੈਂਟ ਨੂੰ ਸਕਸੈਸਫੁਲ ਬਣਾਇਆ ਹੈ। ਤੇ ਇਸ ਇਵੈਂਟ ਦੇ ਵਿੱਚ ਬੜੇ ਬੱਚਿਆਂ ਨੇ ਆਪਣੀਆਂ ਰੇਸਿਸ ਪਲੇ ਕੀਤੀਆਂ, ਡਿਸਕਸ ਥਰੋ ਕੀਤਾ, ਲੌਂਗ ਜੰਪ ਦੇ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ, ਜੈਵਲਿਨ ਥਰੋ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਬੱਚਿਆਂ ਨੇ ਵੱਧ ਚੜ੍ਹ ਕੇ ਭਾਗ ਲਿੱਤਾ ਤੇ ਬੱਚਿਆਂ ਨੇ ਆਪਣੀ ਬੈਸਟ ਪਰਫਾਰਮੈਂਸ ਦਿੱਤੀਆਂ ਨੇ। ਔਰ ਜਿਹਦੇ ਵਿੱਚ ਦੇਖ ਕੇ ਲੱਗਿਆ ਹੈਗਾ ਕਿ ਬੱਚਿਆਂ ਦੇ ਵਿੱਚ ਕਿੰਨਾ ਜ਼ਿਆਦਾ ਪੋਟੈਂਸ਼ੀਅਲ ਤੇ ਸਕਿੱਲ ਹੈ ਕਿ ਅਗਰ ਉਹਨਾਂ ਨੂੰ ਇਸ ਚੀਜ਼ ਲਈ ਮੋਟੀਵੇਟ ਕੀਤਾ ਜਾਵੇ, ਸਪੋਰਟਸ ਲਈ ਵੱਧ ਤੋਂ ਵੱਧ ਮੋਟੀਵੇਟ ਕੀਤਾ ਜਾਵੇ, ਤਾਂ ਬੱਚੇ ਕੀ ਨਹੀਂ ਕਰ ਸਕਦੇ। ਤੇ ਮੈਂ ਬੱਚਿਆਂ ਨੂੰ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਐਕੈਡੈਮਿਕ ਦੇ ਨਾਲ ਨਾਲ ਸਪੋਰਟਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਇਹੀ ਮੇਰੀ ਰਿਕੁਐਸਟ ਸਾਰੇ ਪੇਰੈਂਟਸ ਕੋਲ ਵੀ ਹੈ ਕਿ ਤੁਸੀਂ ਥੋੜ੍ਹਾ ਟਾਈਮ ਕੱਢੋ। ਆਪਣੇ ਕੋਲ ਸਕੂਲ 'ਚ ਇੰਨਾ ਸੋਹਣਾ ਗਰਾਊਂਡ ਹੈ, ਇੰਨੀਆਂ ਸਪੋਰਟਸ ਹੈ, ਟੀਚਰ ਹਨ, ਉਹ ਬੱਚਿਆਂ ਲਈ ਟਾਈਮ ਕੱਢਣ, ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਲਈ ਉਤਸ਼ਾਹਿਤ ਕਰਨ, ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ ਜਿਸ ਦੇ ਬੇਸ ਦੇ ਉੱਤੇ ਸਾਰੇ ਜਣੇ ਜਾਣਦੇ ਨੇ, ਜੋਬਸ ਨੇ ਸਪੋਰਟਸ ਕੋਟਾ ਦੇ ਵਿੱਚ, ਸਪੋਰਟਸ ਕੋਟਾ ਦੇ ਵਿੱਚ ਐਡਮਿਸ਼ਨ ਪ੍ਰੋਸੀਜਰ ਹੈ, ਪ੍ਰੋਸੈਸ ਹੈ ਅਗਲੀ ਪੜ੍ਹਾਈ ਦੇ ਲਈ ਕਾਲਜਿਸ ਦੇ ਵਿੱਚ। ਤੇ ਸਾਰੇ ਪੇਰੈਂਟਸ, ਸਾਰੇ ਬੱਚੇ ਮਿਲ ਕੇ ਇਹ ਚੀਜ਼ ਲੈ ਕੇ ਚੱਲਣ ਕਿ ਜੇ ਉਹਨਾਂ ਨੇ ਪੜ੍ਹਾਈ ਕਰਨੀ ਹੈ, ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਹੈ, ਕੰਪੀਟੀਸ਼ਨ ਲੜਨੇ ਨੇ, ਤੇ ਨਾਲ ਹੀ ਉਹਨਾਂ ਨੇ ਸਪੋਰਟਸ ਵੱਲ ਵੀ ਪੂਰਾ ਧਿਆਨ ਦੇਣਾ ਹੈਗਾ ਤੇ ਹਰ ਇੱਕ ਸਪੋਰਟਸ ਦੇ ਵਿੱਚ ਜਿੱਥੇ ਉਹਨਾਂ ਦਾ ਇੰਟਰਸਟ ਹੈ, ਵੱਧ ਚੜ੍ਹ ਕੇ ਭਾਗ ਲੈਣਾ ਹੈ। ਧੰਨਵਾਦ।
Thank you, ma'am.